ਸਭ ਤੋਂ ਪਹਿਲੇ ਸਾਰਿਆਂ ਨੂੰ ਨਮਸਕਾਰ। ਅੱਜ ਇਕੱਤੀ ਅਗਸਤ ਦੋ ਹਜ਼ਾਰ ਪੱਚੀ ਨੂੰ ਵੈਸਟਰਨ ਲਿਵਿੰਗ ਸਾਊਥ ਸਿਟੀ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ। ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਜੀ ਦੀ ਪੁੰਨਿਆ ਤਿਥੀ ਤੇ ਇਹ ਕੈਂਪ ਦਾ ਆਯੋਜਨ ਕੀਤਾ ਗਿਆ। ਸਭ ਤੋਂ ਪਹਿਲੇ ਮੈਂ ਧੰਨਵਾਦੀ ਹਾਂ ਪੰਜਾਬ ਕੇਸਰੀ ਪਰਿਵਾਰ ਦਾ, ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਸੇਵਾ ਦਾ ਮਾਰਗ ਦਿਖਾਇਆ। ਪੰਜਾਬ ਕੇਸਰੀ ਪਰਿਵਾਰ ਨੇ, ਸ਼੍ਰੀ ਅਭਿਜੀਤ ਚੋਪੜਾ ਜੀ ਨੇ, ਸ਼੍ਰੀ ਅਵਿਨਾਸ਼ ਚੋਪੜਾ ਜੀ ਨੇ, ਸਾਡੇ ਵੱਡੇ ਬਾਊ ਜੀ ਸ਼੍ਰੀ ਵਿਜੇ ਚੋਪੜਾ ਜੀ ਨੇ ਹਮੇਸ਼ਾ ਪੰਜਾਬ ਦੇ ਲੋਕਾਂ ਨੂੰ ਸੱਚ ਦਾ ਰਾਹ ਔਰ ਅੱਛੇ ਕਰਮਾਂ ਦਾ ਰਾਹ ਦਿਖਾਇਆ ਵਾ। ਅੱਜ ਉਹਦਾ ਹੀ ਰਿਜ਼ਲਟ ਹੈ। ਮੇਰੇ ਭਰਾ ਦਿਨੇਸ਼ ਸੋਨੂ ਜੀ ਦੀ ਪੋਜ਼ੀਟਿਵ ਸੋਚ ਨੂੰ ਮੈਂ ਸਲਾਮ ਕਰਦਾ ਵਾਂ। ਅੱਜ ਸਵੇਰੇ ਜਦੋਂ ਬਾਰਿਸ਼ ਹੋ ਰਹੀ ਸੀਗੀ, ਸਾਰੀ ਰਾਤ ਬਾਰਿਸ਼ ਪੈਂਦੀ ਰਹੀ। ਅੱਜ ਤੋਂ ਹਫਤਾ ਪਹਿਲੇ ਜਦੋਂ ਅਸੀਂ ਦੇਖਿਆ ਕਿ ਬਾਰਿਸ਼ ਦਿਖਾ ਰਿਹਾ ਵਾ, ਨੱਬੇ ਪਰਸੈਂਟ ਬਾਰਿਸ਼ ਦਿਖਾ ਰਿਹਾ, ਸੋਨੂ ਜੀ ਬੜੇ ਪੋਜ਼ੀਟਿਵ ਸੀਗੇ। ਕਹਿੰਦੇ ਯਾਰ ਇਹ ਪਰਮਾਤਮਾ ਦਾ ਕੰਮ ਹੈ, ਆਪਾਂ ਦਿਮਾਗ 'ਤੇ ਬੋਝ ਨਹੀਂ ਪਾਉਣਾ, ਆਪਾਂ ਡੇਟ ਦੇਤੀ ਹੈ ਅਤੇ ਆਪਾਂ ਇਕੱਤੀ ਅਗਸਤ ਨੂੰ ਹੀ ਬਲੱਡ ਡੋਨੇਸ਼ਨ ਕੈਂਪ ਲਗਾਵਾਂਗੇ। ਸਾਡਾ ਕੰਮ ਸੇਵਾ ਕਰਨਾ, ਅੱਗੋਂ ਫਲ ਦੇਣਾ ਪਰਮਾਤਮਾ ਦਾ ਕੰਮ ਹੈ। ਔਰ ਇਹਨਾਂ ਦੀ ਉਹ ਜਜ਼ਬੇ ਨੂੰ ਔਰ ਇਹਨਾਂ ਦੀ ਉਹ ਵਿਸ਼ਵਾਸ 'ਤੇ ਮੈਂ ਸਲਿਊਟ ਕਰਦਾ ਵਾਂ। ਇੰਨੀ ਬਾਰਿਸ਼ ਹੋਣ ਦੇ ਬਾਵਜੂਦ ਵੀ ਅੱਜ ਸੱਤ ਸੌ ਪਲੱਸ ਯੂਨਿਟ ਜਿਹੜਾ ਵਾ ਬਲੱਡ ਡੋਨੇਸ਼ਨ ਬੈਗਸ ਇਕੱਠੇ ਹੋਏ ਨੇ। ਸਭ ਤੋਂ ਬਹੁਤ ਜ਼ਿਆਦਾ ਅਸੀਂ ਧੰਨਵਾਦੀ ਹਾਂ ਸਾਰੇ ਜਣੇ ਉਹਨਾਂ ਲੋਕਾਂ ਦਾ ਜਿਨ੍ਹਾਂ ਨੇ ਆ ਕੇ ਬਲੱਡ ਡੋਨੇਟ ਕੀਤਾ ਵਾ। ਸਭ ਨੇ ਆਪਣੇ ਵੱਲੋਂ ਬਹੁਤ ਜ਼ੋਰ ਲਗਾਇਆ, ਸਾਰੀ ਟੀਮ ਨੇ, ਜਿੰਨੀ ਸਾਡੀ ਸਾਰੀ ਟੀਮ ਹੈ, ਸਭ ਨੇ ਬੜਾ ਮਿਹਨਤ ਕੀਤੀ। ਪਿਛਲੇ ਇੱਕ ਮਹੀਨੇ ਤੋਂ ਸਾਰੇ ਜਣੇ ਬਲੱਡ ਡੋਨੇਸ਼ਨ ਕੈਂਪ ਵਾਸਤੇ ਡਟ ਕੇ ਲੱਗੇ ਹੋਏ ਸੀਗੇ, ਮਿਹਨਤ ਕਰ ਰਹੇ ਸੀਗੇ ਔਰ ਜਾਗਰੂਕਤਾ ਦੀ ਲਹਿਰ ਚਲਾ ਰਹੇ ਸੀਗੇ, ਅਵੇਅਰਨੈਸ ਦੇ ਰਹੇ ਸੀਗੇ ਕਿ ਬਲੱਡ ਡੋਨੇਟ ਕਰਨਾ ਬਹੁਤ ਵੱਡਾ ਪੁੰਨ ਦਾ ਕੰਮ ਹੈ, ਬੜਾ ਵੱਡਾ ਕਰਮ ਦਾ ਕੰਮ ਹੈ। ਐਕਚੁਅਲੀ ਬਲੱਡ ਡੋਨੇਟ ਕਰਨਾ ਬਹੁਤ ਵੱਡਾ ਪੁੰਨ ਦਾ ਕੰਮ ਹੈ, ਕਰਮ ਦਾ ਕੰਮ ਹੈ। ਇਹਨਾਂ ਨੂੰ ਕਿਸੇ ਨੂੰ ਕੋਈ ਲਾਭ ਨਹੀਂ ਹੈ ਜਿੰਨਾ ਵੀ ਬਲੱਡ ਡੋਨੇਟ ਇਕੱਠਾ ਹੋਇਆ ਹੈ। ਇਹਨਾਂ 'ਚੋਂ ਕਿਸੇ ਨੂੰ ਲੋੜ ਨਹੀਂ ਹੈ ਬਲੱਡ ਦੀ। ਅੱਜ ਪਰਮਾਤਮਾ ਕਰੇ ਕਦੀ ਲੋੜ ਵੀ ਨਾ ਪਵੇ। ਇਹ ਇੱਕ ਸੇਵਾ ਕੀਤੀ ਹੈ ਸਾਰਿਆਂ ਨੇ। ਜਿਹੜੇ ਮਰੀਜ਼ਾਂ ਨੂੰ, ਜਿਹੜੇ ਪਰਿਵਾਰ ਦੇ ਲੋਕਾਂ ਨੂੰ ਕਿਸੇ ਨੂੰ ਜ਼ਰੂਰਤ ਹੈਗੀ ਹੈ, ਉਹਨਾਂ ਦੇ ਕੰਮ ਆਊਗਾ। ਇਹ ਸਭ ਦੀ ਜਿੰਨੇ ਵੀ ਇੱਥੇ ਬੈਠੇ ਆ, ਜਿੰਨੇ ਤੁਸੀਂ ਦੇਖ ਰਹੇ ਹੋ, ਜਿਨ੍ਹਾਂ ਨੇ ਇਹ ਕੰਮ ਕੀਤਾ ਹੈ ਜਾਂ ਪੰਜਾਬ ਕਿਸੇ ਪਰਿਵਾਰ ਨੇ ਕਿ ਲਹਿਰ ਚਲਾਈ ਹੈ, ਕਿਸੇ ਨੂੰ ਜ਼ਰੂਰਤ ਨਹੀਂ ਹੈਗੀ। ਜ਼ਰੂਰਤ ਉਹਨਾਂ ਲੋਕਾਂ ਨੂੰ ਹੈ ਜਿਨ੍ਹਾਂ ਦੇ ਆਪਰੇਸ਼ਨ ਹੋ ਰਹੇ ਹੈ, ਜਿਨ੍ਹਾਂ ਦੇ ਇਲਾਜ ਹੋ ਰਹੇ ਹੈ, ਜਿਨ੍ਹਾਂ ਦੇ ਟਰੀਟਮੈਂਟ ਚੱਲ ਰਹੇ ਹੈ, ਉਹਨਾਂ ਨੂੰ ਜ਼ਰੂਰਤ ਪੈਂਦੀ ਹੈ। ਇੰਡੀਆ ਨੂੰ ਹਰ ਸਾਲ ਤਕਰੀਬਨ ਜੋ ਡਬਲਿਊ ਐਚ ਓ ਦੀ ਗਾਈਡਲਾਈਨਸ ਹੈ, ਜੋ ਡਬਲਿਊ ਐਚ ਓ ਦੀ ਰਿਸਰਚ ਹੈ, ਮੈਂ ਬਾਈ ਚਾਂਸ ਪੜ੍ਹ ਰਿਹਾ ਸੀਗਾ, ਤੁਸੀਂ ਵੀ ਗੂਗਲ 'ਤੇ ਸਰਚ ਕਰੋ, ਬਾਰਾਂ ਮਿਲੀਅਨ ਬਲੱਡ ਬੈਗਸ ਦੀ ਰਿਕੁਆਇਰਮੈਂਟ ਹੈ ਅਤੇ ਇੰਡੀਆ ਕੋਲ ਅੱਠ ਮਿਲੀਅਨ ਇਕੱਠੇ ਹੁੰਦੇ ਨੇ। ਚਾਰ ਮਿਲੀਅਨ ਬਲੱਡ ਬੈਗ ਜਿਹੜੇ ਨੇ ਇਕੱਠੇ ਨਹੀਂ ਹੋ ਪਾਉਂਦੇ, ਜਿਹਦੀ ਵਜ੍ਹਾ ਨਾਲ ਪੇਸ਼ੈਂਟਸ ਦੀ ਡੈਥ ਹੋ ਜਾਂਦੀ ਹੈ।
ਆਪਾਂ ਸਾਰਿਆਂ ਨੂੰ ਮਿਲ ਕੇ ਇੱਕ ਲਹਿਰ ਚਲਾਉਣੀ ਚਾਹੀਦੀ ਹੈ। ਜਿੰਨੇ ਮੇਰੇ ਸਾਰੇ ਮੀਡੀਆ ਕਰਮੀ ਭਰਾ ਨੇ ਔਰ ਜਿੰਨੇ ਲੋਕ ਇਹ ਵੀਡੀਓਜ਼ ਨੂੰ ਦੇਖ ਰਹੇ ਨੇ, ਮੈਂ ਸਭ ਨੂੰ ਰਿਕੁਐਸਟ ਕਰੂੰਗਾ, ਅੱਜ ਇੱਥੇ ਲੱਗ ਗਿਆ ਕੈਂਪ, ਦੁਬਾਰਾ ਇੱਕ ਹੋਰ ਕੈਂਪ ਲੱਗ ਰਿਹਾ, ਨੈਕਸਟ ਕੈਂਪ ਲੱਗ ਰਿਹਾ ਆਪਣਾ
ਸੱਤ ਸਤੰਬਰ ਸੰਵੇਦਨਾ trust civil hospital.
Civil hospital ਸੱਤ ਸਤੰਬਰ ਨੂੰ ਲੱਗ ਰਿਹਾ ਸੰਵੇਦਨਾ ਟਰਸਟ ਵੱਲੋਂ। ਜਿਹੜੇ ਜਿਹੜੇ ਲੋਕ ਰਹਿ ਗਏ, ਜਿਹੜੇ ਹਲੇ ਬਲੱਡ ਡੋਨੇਟ ਨਹੀਂ ਕਰ ਸਕੇ, ਉਹ ਜ਼ਰੂਰ ਉਹਨਾਂ ਕੈਂਪ 'ਤੇ ਜਾ ਕੇ ਬਲੱਡ ਡੋਨੇਟ ਕਰਕੇ ਆਓ। ਬਲੱਡ ਤੁਹਾਡਾ ਦਿੱਤਾ ਹੋਇਆ ਬਲੱਡ ਕਿਸੇ ਦੀ ਜ਼ਿੰਦਗੀ ਬਚਾ ਸਕਦਾ ਹੈ, ਤੁਹਾਡਾ ਦਿੱਤਾ ਹੋਇਆ ਬਲੱਡ ਕਿਸੇ ਦਾ ਪਰਿਵਾਰ ਬਚਾ ਸਕਦਾ ਵੈ, ਔਰ ਆਪਣਾ ਕੁਛ ਨਹੀਂ ਘਟਣਾ ਬਲੱਡ ਡੋਨੇਟ ਕਰਨ ਦੇ ਨਾਲ। ਸਾਡੀ ਸਾਰੀ ਟੀਮ ਨੇ ਵੀ ਬਲੱਡ ਡੋਨੇਟ ਕੀਤਾ ਵੈ। ਬਲੱਡ ਬਹੁਤ ਜਲਦੀ ਆਪਣਾ ਦੁਬਾਰਾ ਬਣ ਜਾਂਦਾ ਵੈ ਆਫਟਰ ਥ੍ਰੀ ਮੰਥਸ। ਇਹ ਨਹੀਂ ਕਿ ਮੈਂ ਹੀ ਇਹ ਕੈਂਪ ਲਗਾਇਆ ਅਤੇ ਮੈਂ ਇਹ ਕਹੂੰਗਾ ਕਿ ਮੇਰੇ ਕੈਂਪ 'ਤੇ ਹੀ ਆ ਕੇ ਬਲੱਡ ਡੋਨੇਟ ਕਰਕੇ ਜਾਓ, ਨਹੀਂ। ਹਰ ਤਿੰਨ ਮਹੀਨੇ ਬਾਅਦ ਅਗਰ ਤੁਹਾਨੂੰ ਮੌਕਾ ਮਿਲੇ, ਕਿਤੇ ਵੀ ਤੁਹਾਨੂੰ ਦਿਖਦਾ ਹੋਵੇ ਕਿ ਬਲੱਡ ਡੋਨੇਸ਼ਨ ਕੈਂਪ ਲੱਗਿਆ ਹੋਇਆ, ਉੱਥੇ ਜਾਓ ਔਰ ਜਾ ਕੇ ਬਲੱਡ ਡੋਨੇਟ ਕਰਕੇ ਆਓ। ਔਰ ਮੈਂ ਸਾਰੀ ਟੀਮ ਦਾ, ਪੰਜਾਬ ਕੇਸਰੀ ਪਰਿਵਾਰ ਦਾ, ਲੁਧਿਆਣਾ ਸੇਵਾ ਟੀਮ ਦਾ, ਮੇਰੇ ਭਰਾ ਦਿਨੇਸ਼ ਸੋਨੂ ਜੀ ਦਾ, ਸਭ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਇੰਨੀ ਮਿਹਨਤ ਕੀਤੀ, ਔਰ ਉਹ ਸਾਰੇ ਡੋਨਰਸ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਆ ਕੇ ਬਲੱਡ ਡੋਨੇਟ ਕਰਕੇ ਗਏ। Thank you so much.
Bharat माता की जय। रक्तदान महादान, और हमारा सौभाग्य है भी हमें ये सेवा करने का मौका मिलता है, और सेवा भी वो जो परमात्मा ने हमारे लिए बनाई है, क्योंकि ये रक्त कहीं से उत, इसका उत्पादन नहीं है, ये इंसान से दूसरे इंसान में ही रक्त की जो ज़रूरत है उसमें ही जा रहा है। और आज इतना भव्य विशाल रक्तदान कैंप लगाया गया वेस्टर्न लिविंग मेरे भाई हिमांशु क्वात्रा जी की तरफ से। पंजाब केसरी पत्तर समूह ने मुहिम चलाई, सेवा कार्यों की कई मुहिमें चल रही हैं। परम आदरणीय बाबूजी श्री विजय कुमार चोपड़ा जी, श्री अविनाश चोपड़ा जी, श्री अभिजय चोपड़ा जी, श्री अभिनव चोपड़ा जी। और ये रक्तदान कैंप की मुहिम पिछले आठ वर्षों से लगातार पूरे उत्तरी भारत में चल रही है, और जिसमें हिमांशु क्वात्रा जी पहले श्री दुर्गा माता मंदिर में अपने स्टाफ को पचास के करीब डोनर लेके आते थे, और तीन वर्षों से लगातार ये स्वयं अपने यहाँ प्रोजेक्ट पर रक्तदान कैंप लगाते हैं, और एक ऐसा उत्तरी भारत का सबसे भव्य रक्तदान कैंप होता है। और स्पेशल अभी बात हो रही थी बरसात की, मैं तो यही कहूँगा अभी इंद्र देवता भी प्रसन्न है इस सेवा कार्य से, और वो भी देख रहे हैं अभी कौन कौन सेवा के लिए आ रहा है। और आज जो हजूम था पिछले वर्ष से भी ज़्यादा हजूम था, और वाकई जो सेवा करने वाले हैं, जो पीछे नहीं हटते सेवा के लिए, उन्होंने आज यहाँ आकर ये साबित कर दिया अभी चाहे बरसात है, चाहे तूफान है, चाहे कुछ हो जाए, हमने सेवा ही करनी है, वो चाहे अपना खून दान देकर करें। और विशेष तौर पर इस ब्लड डोनेशन कैंप में एक जज्बा महिलाओं में देखने को मिला।
तकरीबन डेढ़ सौ से ऊपर महिलाएं, हमारे लुधियाना की महिलाएं जो हर क्षेत्र में उपलब्धियां हासिल कर रही हैं, सेवा कर रही हैं, अपने घर के कामकाज से हटकर घर का कामकाज तो कर ही रही हैं, उनमें भी एक उत्साह देखने को मिला। उन्होंने भी इस कैंप को कामयाब करने के लिए अपना पूर्ण योगदान दिया। और मेरे साथ लुधियाना सेवा टीम, ये एक ऐसी छोटी सी सेवा टीम है जिसमें एक एक हीरा पूरे शहर से निकाल के उस टीम में एंटर किया हुआ है और वो सेवा के लिए उनमें जज्बा है। भाई अजय जैन जी बीच में बैठे हैं, ये हमारे बीच में चलता फिरता ब्लड बैंक है। रात को दो बजे ब्लड की ज़रूरत होती है, क्योंकि हमने तो कैंप लगा लिए और उन्होंने भी लगा लिए, फिर जब उसकी ब्लड की ज़रूरत होती है तो किससे कौन कांटेक्ट करेगा। तकरीबन कोई दिन ऐसा नहीं जाता या रात को दस बजे, दो बजे, तीन बजे फ़ोन करते हैं, अजय जैन जी को करते हैं, अभी ब्लड चाहिए, तो ये कहते हैं जी हो गया। किसी तरह का कोई इसमें इनमें ये नहीं होता भी कई बारी बार बार इंसान फ़ोन करता है तो अगला थोड़ा सा परेशान हो जाता है, लेकिन ये कहते हैं नहीं, ये सेवा का कार्य है, ये ये मेरा जुनून है। तो मैं आपके चैनल के माध्यम से सबको यही संदेश देता हूँ भी सेवा के कोई भी कार्य है आप उसमें अपना योगदान दे तन मन धन से। और जो रक्त दान का कार्य है वो कोई भी गरीब से गरीब इंसान भी ये दान कर सकता है। भारत माता की जय।